ਕਹਿਣਾ ਚਾਹੁੰਦੇ ਅੱਜ ਜਿਹੜੀ ਮੋਟਰਸਾਈਕਲ ਰੈਲੀ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਜਿਹੜਾ ਇਸ ਮੰਥ ਹੈ, ਇਸ ਨੂੰ ਰੋਡ ਸੇਫਟੀ ਮੰਥ ਦੇ ਤੌਰ ਤੇ ਮਨਾਇਆ ਜਾ ਰਿਹਾ। ਉਸੇ ਲੜੀ ਦੇ ਤਹਿਤ ਅੱਜ ਐਸਐਸਪੀ ਸਾਹਿਬ ਦੇ ਗਾਈਡੈਂਸ ਦੇ ਵਿੱਚ ਅੱਜ ਬਠਿੰਡਾ ਪੁਲਿਸ ਵੱਲੋਂ ਇੱਕ ਮੋਟਰਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਦਾ ਮਕਸਦ ਹੈ ਸਾਰੇ ਜਿਹੜੇ ਬਠਿੰਡਾ ਵਾਸੀਆਂ ਨੂੰ ਇੱਕ ਮੈਸੇਜ ਦੇਣਾ ਕਿ ਜਿਹੜੇ ਜਦੋਂ ਵੀ ਆਪਾਂ ਟ੍ਰੈਫਿਕ ਸੜਕ ਦੇ ਉੱਪਰ ਉਤਰਦੇ ਹਾਂ, ਕਿਤੇ ਜਾਂਦੇ ਹਾਂ, ਤੇ ਟ੍ਰੈਫਿਕ ਨਿਯਮਾਂ ਦਾ ਜਿਹੜਾ ਪਾਲਣਾ ਹੈ ਉਸ ਨੂੰ ਯਕੀਨੀ ਬਣਾਇਆ ਜਾਏ, ਕਿਉਂਕਿ ਇਸ ਨਾਲ ਆਪਣੀ ਤੇ ਜਿਹੜਾ ਰੋਡ ਦੇ ਉੱਪਰ ਦੂਸਰਾ ਜਿਹੜਾ ਪੈਸੇਂਜਰ ਜਾ ਰਿਹਾ ਹੈ, ਉਹਦੀ ਟ੍ਰੈਫਿਕ ਜਿਹੜੀ ਸੇਫਟੀ ਹੈਗੀ ਉਹਨੂੰ ਇਨਸ਼ੋਰ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਨਾਲ ਹੀ ਜਿਹੜਾ ਹੈ, ਪੰਜਾਬ ਸਰਕਾਰ ਦੀ ਜੋ ਡਰੱਗਸ ਦੇ ਖਿਲਾਫ ਜੋ ਕੈਂਪੇਨ ਚੱਲ ਰਹੀ ਹੈ, ਉਸ ਦੇ ਤਹਿਤ ਵੀ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਕਿਉਂਕਿ ਐਨਫੋਰਸਮੈਂਟ ਦੇ ਤਹਿਤ ਅਸੀਂ ਕਈ ਕੈਸ ਆਪਰੇਸ਼ਨ ਚਲਾਏ ਗਏ ਨੇ, ਕਈ ਜਗ੍ਹਾ ਦੇ ਉੱਪਰ ਐਫਆਈਆਰ ਦਰਜ ਰਜਿਸਟਰ ਕੀਤੀਆਂ ਗਈਆਂ ਨੇ, ਕਈ ਜਗ੍ਹਾ ਰਿਕਵਰੀਜ਼ ਵੀ ਅੱਛੀਆਂ ਹੋਈਆਂ ਨੇ। ਇਸ ਦੇ ਨਾਲ ਨਾਲ ਹੀ ਸਾਡੇ ਵੱਲੋਂ ਇੱਕ ਬਠਿੰਡਾ ਪੁਲਿਸ ਵੱਲੋਂ ਇੱਕ ਅਵੇਅਰਨੈਸ ਕੈਂਪੇਨ ਵੀ ਚਲਾਏ, ਜਿਸ ਦੇ ਤਹਿਤ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਨਫੋਰਸਮੈਂਟ ਦੇ ਨਾਲ ਨਾਲ ਅਸੀਂ ਅਵੇਅਰਨੈਸ ਦੇ ਤਹਿਤ ਜਿਹੜੇ ਬੰਦੇ ਨਸ਼ੇ ਦੇ ਵਿੱਚ ਇਨਵੋਲਵ ਹੈਗੇ ਆ ਜਾਂ ਜਿਹੜੇ ਬੰਦੇ ਨਸ਼ਾ ਕਰ ਰਹੇ ਆ, ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਸ ਗ੍ਰਸਤ ਦੇ ਵਿੱਚੋਂ ਬਾਹਰ ਆਓ ਤੇ ਤਾਂ ਜੋ ਇੱਕ ਤੰਦਰੁਸਤ ਪੰਜਾਬ ਦੀ ਜਿਹੜੀ ਹੈਗੀ ਸਿਰਜਣਾ ਕਰ ਸਕੀਏ।